ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਾਂ ਕੁਰਸਾਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨ ਜਨ। ਸਨਕ ਸਨੰਦ ਮਹੇਸ਼ ਸਮਨ, ਸ਼ੇਖ ਨਾਗ ਤੇਰੋ ਮਰਮ ਨ ਜਨ। ਸੰਤ ਸੰਗਤ RAM ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਨ, ਸੁਰਪਤ ਨਰਪਤ ਨਹੀਂ ਗੁਣ ਜਨ। ਚਾਰ ਵੇਦ ਅਰ ਸਿਮਰਤ ਪੁਰਨ, ਕਮਲਾ ਪਤ ਕਵਲਾ ਨਹੀਂ ਜਨ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹਿ ਸ਼ਰਨਾਹੀ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹਿ ਸ਼ਰਨਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੀ ਰਚਨਾ ਤੋਂ ਉਚਾਰਨ ਹੋਇਆ। ਧਨਾਸਰੀ ਰਾਗ ਅੰਦਰ ਪਾਵਨ ਅੰਗ ਛੇ ਸੌ ਇਕਿਆਨਵੇਂ ਤੇ ਬਾਨਵੇਂ ਉੱਤੇ ਸੁਭਾਇਮਾਨ ਹੈ। ਭਗਤ ਸਾਹਿਬਾਨ ਕਹਿੰਦੇ ਨੇ, ਕਹਿੰਦੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਮਨੁੱਖ ਪੂਜਦਾ ਉਹ ਦੇਵੀ ਦੇਵਤੇ ਤੇ ਉਹਨਾਂ ਦੇ ਪੁੱਤਰ। ਸਨਕ ਤੇ ਸਨੰਦ ਇਹ ਬ੍ਰਹਮਾ ਜੀ ਦੇ ਪੁੱਤਰਾਂ ਦਾ ਨਾਂ ਹੈ ਚਾਰ ਵਿੱਚੋਂ। ਮਹੇਸ਼ ਭਾਵ ਸ਼ਿਵ ਜੀ ਵਰਗੇ ਹੋਰ ਅਨੇਕਾਂ ਦੇਵੀ ਦੇਵਤੇ। ਸ਼ੇਖ ਨਾਗ ਜਿਹਦੇ ਹਜ਼ਾਰਾਂ ਫਣ ਮੰਨੇ ਗਏ ਨੇ ਤੇ ਹਰ ਇੱਕ ਫਨ ਤੋਂ ਰੱਬ ਦਾ ਇੱਕ ਨਵਾਂ ਨਾਮ ਲੈਂਦਾ ਏ। ਕਹਿੰਦੇ ਦਾਤਾ ਜੀ, ਇਹ ਸਾਰੇ ਵੀ ਤੇਰੋ ਮਰਮ ਨਾ ਜਾਣਾ, ਤੇਰਾ ਭੇਦ ਨਹੀਂ ਜਾਣ ਸਕੇ। ਜਦੋਂ ਇਹ ਦੇਵੀ ਤੇ ਦੇਵਤੇ ਤੇ ਉਹਨਾਂ ਦੇ ਪੁੱਤਰ ਰੱਬ ਦਾ ਭੇਦ ਨਹੀਂ ਪਾ ਸਕੇ ਤੇ ਮਨੁੱਖ ਦੀ ਕੀ ਪਾਇਆ ਹੈ ਕਿ ਮਨੁੱਖ ਰੱਬ ਦਾ ਭੇਦ ਪਾ ਲਏ। ਅੱਜ ਸਾਇੰਸ ਲੱਗੀ ਤਾਂ ਹੋਈ ਹੈ ਰੱਬ ਦਾ ਭੇਦ ਪਾਉਣ ਨੂੰ, ਪਰ ਸਤਿਗੁਰ ਕਹਿੰਦੇ ਭੇਦ ਪਾਇਆ ਨਹੀਂ ਜਾ ਸਕਦਾ। ਹਾਂ, ਰੱਬ ਵਿੱਚ ਸਮਾਇਆ ਜ਼ਰੂਰ ਜਾ ਸਕਦਾ। ਇਸ ਕਰਕੇ ਅੰਤ ਪਾਉਣ ਦੀ ਜਗ੍ਹਾ ਉਸ ਵਿੱਚ ਸਮਾਉਣ ਦਾ ਯਤਨ ਕਰੀਏ ਤੇ ਜਿਹੜਾ ਸਮਾ ਜਾਏਗਾ ਉਹ ਉਸ ਵਰਗਾ ਬਣ ਜਾਏਗਾ। ਤਾਂ ਹੀ ਸਤਿਗੁਰ ਕਹਿੰਦੇ ਜਿਨ੍ਹਾਂ ਹਰ ਜਪਿਆ ਸੇ ਹਰ ਹੋਏ, ਉਹ ਉਸ ਵਰਗੇ ਬਣ ਸਕਦੇ ਆ, ਫਿਰ ਕੋਈ ਫਰਕ ਨਹੀਂ ਰਹਿੰਦਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਫਰਕ ਤੇ ਮਿਟ ਸਕਦਾ ਹੈ ਰੱਬ ਵਿੱਚ ਤੇ ਮਨੁੱਖ ਵਿੱਚ ਉਸ ਦਾ ਸਿਮਰਨ ਕਰਕੇ। ਪਰ ਕੋਈ ਕਹੇ ਮੈਂ ਰੱਬ ਦਾ ਅੰਤ ਪਾਉਣ ਚੱਲਿਆ ਤੇ ਅੰਤ ਪਾ ਕੇ ਮੋੜਾਂਗਾ, ਸਤਿਗੁਰ ਕਹਿੰਦੇ ਇਹ ਹੋ ਨਹੀਂ ਸਕਦਾ। ਜਿਹੜੇ ਅੰਤ ਪਾਉਣ ਗਏ ਜਾਂ ਤਾਂ ਭਟਕ ਗਏ ਜਾਂ ਉਸ ਵਿੱਚ ਸਮਾ ਗਏ, ਪਰ ਕੋਈ ਆ ਕੇ ਇਹ ਨਹੀਂ ਦੱਸ ਸਕਿਆ ਵੀ ਰੱਬ ਕਿੰਨਾ ਕੁ ਵੱਡਾ ਹੈ। ਇੱਕੋ ਗੱਲ ਆਖ ਦਿੱਤੀ ਫਿਰ ਕਿ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ, ਇਹ ਕੋਈ ਨਹੀਂ ਬਿਆਨ ਕਰ ਸਕਿਆ। ਸਤਿਗੁਰ ਮਿਹਰ ਕਰਨ, ਅਸਾਂ ਵੀ ਉਸ ਮਾਲਕ ਦੀ ਇਬਾਦਤ ਕਰਕੇ ਉਸ ਵਿੱਚ ਸਮਾਈਏ ਤੇ ਆਪਣੇ ਜੀਵਨ ਨੂੰ ਸਵਾਰੀਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।